ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਵਾਬ ਦੌਲਤ ਖਾਂ ਲੋਧੀ ਦੇ ਮੋਦੀ ਖਾਨੇ ਵਿੱਚ ਬਤੌਰ ਮੋਦੀ ਦੀ ਨੌਕਰੀ ਕਰਦਿਆਂ ਜਦੋਂ ਕੁਝ ਇਰਖਾਲੂ ਲੋਕਾਂ ਨੇ ਮੋਦੀ ਖਾਨੇ ਨੂੰ ਗੁਰੂ ਜੀ ਦੁਆਰਾ ਲੁਟਾਏ ਜਾਣ ਦੀ ਸ਼ਿਕਾਇਤ ਨਵਾਬ ਪਾਸ ਕੀਤੀ, ਤਾਂ ਗੁਰੂ ਪਾਤਸ਼ਾਹ ਜੀ ਪਾਸੋਂ ਉਸ ਵੇਲੇ ਨਵਾਬ ਦੇ ਮੁਨਸ਼ੀ ਜਾਦੋ ਰਾਏ ਮਸੂਦੀ ਵੱਲੋਂ ਜਿਸ ਕੋਠੜੀ ਵਿੱਚ ਹਿਸਾਬ ਕਿਤਾਬ ਲਿਆ ਗਿਆ, ਉਸ ਥਾਂ ਤੇ ਹੁਣ sultanpur lodhi ਵਿਖੇ ਗੁਰਦੁਆਰਾ ਸ੍ਰੀ ਕੋਠੜੀ ਸਾਹਿਬ ਜੀ ਦਾ ਇਹ ਪਾਵਨ ਅਸਥਾਨ ਸੁਸ਼ੋਭਿਤ ਹੈ। ਇਹ ਅਸਥਾਨ ਗੁਰਦੁਆਰਾ ਸ੍ਰੀ ber sahib ਜੀ ਤੋਂ ਲਗਭਗ 1 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਹਿਸਾਬ ਕਿਤਾਬ ਦੀ ਇਸ ਜਾਂਚ ਪੜਤਾਲ ਤੋਂ ਬਾਅਦ ਮੋਦੀ ਖਾਨਾ ਘਾਟੇ ਦੀ ਥਾਂ 760 ਰੁਪਏ ਵਾਧੇ ਵਿੱਚ ਨਿਕਲਿਆ ਤਾਂ ਨਵਾਬ ਬਹੁਤ ਖੁਸ਼ ਹੋਇਆ। ਸਗੋਂ ਗੁਰੂ ਬਾਬਾ ਜੀ ਦਾ ਵੀ ਸਰਕਾਰ ਵੱਲ ਕੁਝ ਰੁਪਿਆਂ ਦਾ ਵਾਧਾ ਨਿਕਲਿਆ, ਜਿਸ ਤੇ ਗੁਰੂ ਪਾਤਸ਼ਾਹ ਜੀ ਨੇ ਇਹ ਧਨ ਲੈਣ ਤੋਂ ਮਨਾਹੀ ਕਰਦੇ ਹੋਏ ਇਹ ਧਨ ਜ਼ਰੂਰਤਮੰਦਾਂ ਵਿੱਚ ਵੰਡਣ ਦਾ ਆਦੇਸ਼ ਦਿੱਤਾ ਤੇ ਇਸ ਘਟਨਾ ਤੋਂ ਬਾਅਦ ਆਪ ਜੀ ਨੇ ਇਹ ਨੌਕਰੀ ਵੀ ਛੱਡ ਦਿੱਤੀ। ਜੇ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।